ਹਾਂਜੀ ਕਿਸਾਨ ਵੀਰੋ, ਅੱਜ ਤੁਹਾਡੇ ਵਾਸਤੇ ਆਪਾਂ ਤੀਜਾ ਸੂਆ ਓਰੀਜਨਲ ਗਾਂ ਲੈ ਕੇ ਆਏ ਆ। ਕੋਈ ਆਪਾਂ ਇਹਨੂੰ ਦੂਜਾ ਨਹੀਂ ਕਹਿੰਦੇ, ਵੀਡੀਓ ਸਟਾਰਟ ਕਰਨ ਜੀ ਦੱਸ ਦਿੰਨੇ ਆ ਵੀ ਤੀਜਾ ਸੂਆ ਸੂਈ ਆ ਤੇ ਮਗਰ ਇਹਦੇ ਵੱਛੀ ਆ। ਤੁਸੀਂ ਵੱਛੀ ਚੈੱਕ ਕਰਿਓ, ਜੰਮਦੀ ਖੁਰਲੀ ਤੋਂ ਉੱਚੀ ਨਿਕਲਦੀ ਆ, ਇੱਥੋਂ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਟੌਪ ਕਲਾਸ ਦੀ ਵੱਛੀ ਆ ਗਈ, ਗਿਰਲੈਂਡੋ ਕ੍ਰਾਸ ਦੇ ਵਿੱਚ ਇਹ ਪੈਂਦੀ ਆ। ਬਹੁਤ ਵੀਰ ਕਹਿੰਦੇ ਨੇ ਵੀ ਆਪਾਂ ਨੂੰ ਚੰਗੀ ਕ੍ਰਾਸ ਗਾਂ ਚਾਹੀਦੀ ਆ, ਤਾਂ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਹੋਊਗਾ ਵੀ ਗਰਮੀ ਗਰਮੀ ਦੁੱਧ ਜਿੰਨਾ ਮਰਜ਼ੀ ਚੋਲਿਓ, ਦੁੱਧੋਂ ਨਹੀਂ ਟੁੱਟਦੀ, ਤੁਸੀਂ ਸਾਂਭਣ ਵਾਲੇ ਚਾਹੀਦੇ ਹੋ। ਬਾਕੀ ਚਵਾਈ ਇਹੋ ਜਿਹੀ ਆ, ਪੋਲੀ ਤੇ ਮੋਟੀ ਚਵਾਈ ਆ, ਥਣ ਦੱਸਦਾਗਾ, ਬਹੁਤ ਗੁੱਲੇ ਵਾਲਾ ਥਣ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਚਾਹੇ ਚੋਲਿਓ ਮਸ਼ੀਨ ਤੇ ਤੇ ਚਾਹੇ ਚੋਲਿਓ ਹੱਥੀਂ, ਮਿਲਕ ਵੇਨ ਦੇਖੋ ਤੁਸੀਂ ਕਿੰਨੀ ਮੋਟੀ ਆਉਂਦੀ ਆ। ਬਾਕੀ ਸੋਨੇ ਤੇ ਸੁਹਾਗਾ ਹੋ ਗਿਆ, ਵੱਛੀ ਵੀ ਮਗਰ ਟੌਪ ਦੀ ਆ। ਤੀਜਾ ਸੂਆ ਓਰੀਜਨਲ ਸੂਈ ਆ, ਦੂਜੇ ਸੂਏ 28 ਲੀਟਰ ਦੁੱਧ ਦਿੱਤਾਗਾ। 30-32 ਕਿਲੋ ਤੇ ਚੱਲਣ ਵਾਲੀ ਆ ਇਹ, 30-32 ਕਿਲੋ ਦੁੱਧ ਖੁੱਲ੍ਹਾ ਪਾਊਗੀ। ਗਰਮੀ ਗਰਮੀ ਦੁੱਧ ਨਹੀਂ ਟੁੱਟਦੀ, ਸਾਂਭਣ ਵਾਲਾ ਮੇਰਾ ਵੀਰ ਚਾਹੀਦਾ ਗਰਮੀ 'ਚ। ਵੱਛੀ ਦਾ ਬੈੱਡ ਦੇਖੋ ਤੁਸੀਂ ਕਿੱਡਾ ਵੱਡਾ, ਓਰੀਜਨਲ ਤੀਜਾ ਸੂਆ ਸੂਈ ਆ, ਮਗਰ ਵੱਛੀ ਆ, ਟੌਪ ਕਲਾਸ ਵੱਛੀ ਆ ਗਈ। ਜੇਰ ਇਹਦੀ ਆ ਪਈ ਆ, ਜੇਰ ਜੱਪਾ ਸਭ ਕੁਛ ਡਨ ਆ, ਆਪਣੇ ਘਰੇ ਸੂਈ ਆ, ਤੁਸੀਂ ਦੇਖ ਸਕਦੇ ਹੋ। ਬਹੁਤ ਮੇਨ ਕੰਮ ਹੁੰਦਾ ਜੇਰ ਦਾ। ਅੱਜ ਆਪਾਂ 27 ਮਈ ਨੂੰ ਵੀਡੀਓ ਕਵਰ ਕਰ ਰਹੇ ਹਾਂ। 27 ਮਈ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਵੀਡੀਓ ਕਵਰ ਕਰਦੇ ਹਾਂ। ਸੋ ਲਾਸਟ ਤੱਕ ਵੀਡੀਓ ਦੇ ਬਣੇ ਰਹੋ, ਤੁਹਾਨੂੰ ਵੀਡੀਓ ਦੇ ਵਿੱਚ ਧਾਰਾਂ ਵੀ ਮਾਰ ਕੇ ਦਿਖਾਵਾਂਗੇ। ਸੋ ਇਹ ਤੋਂ ਇਲਾਵਾ ਵੀ ਆਪਣੇ ਕੋਲੇ ਇੱਕ ਜਰਸੀ ਪੰਜਾਬ ਵਾਲੀ ਖੜੀ ਆ, ਕ੍ਰੋਸ ਅੰਗ ਦੇ ਵਿੱਚ ਵਹਿੜਾਂ HF ਖੜੀਆਂ ਨੇ, ਪਹਿਲਣਾਂ ਵੱਛੀਆਂ ਖੜੀਆਂ ਨੇ, ਦੰਦਾਂ ਦੇ ਵਿੱਚ ਦੋ ਦੰਦ, ਚਾਰ ਦੰਦ, 20 ਲੀਟਰ ਤੋਂ ਲੈ ਕੇ 25 ਲੀਟਰ ਦੀ ਮਿਲਕ ਕਪੈਸਿਟੀ ਤੱਕ, 20 ਲੀਟਰ ਤੋਂ ਲੈ ਕੇ 25 ਲੀਟਰ ਤੱਕ ਦੀਆਂ ਪਹਿਲਣਾਂ ਵਹਿੜਾਂ ਦੰਦਾਂ ਦੇ ਵਿੱਚ, ਜਿਵੇਂ ਕਾਲੀ ਵੱਛੀ ਦੋ ਦੰਦ ਆ, ਮਗਰ ਇਹਦੇ ਵੱਛੀ ਆ, ਦੇਖ ਸਕਦੇ ਹੋ। ਆਹ ਡੱਬੀ ਵੱਛੀ ਇਹਦੇ ਮਗਰ, ਇਹਦੇ ਮਗਰ ਵੀ ਵੱਛੀ ਆ, ਕਾਲੀ ਵੱਛੀ ਦੋ ਦੰਦ ਵੱਛੀ ਆ। ਅੱਗੇ ਵੱਛੀ ਉਹ 2 ਨੰਬਰ ਤੇ ਖੜੀ ਆ, ਇਹਦੇ ਥੱਲੇ ਵੀ 20 ਕਿਲੋ ਹੁਣ ਦੁੱਧ ਤਿਆਰ ਆ, ਮਗਰ ਮੇਲ ਕਾਫ ਆ। ਆਹ ਵੱਛੀ ਦੋ ਦੰਦ ਵੱਛੀ ਆ, ਮਗਰ ਵੱਛੀ ਆ। ਸੋ 20 ਲੀਟਰ ਤੋਂ ਲੈ ਕੇ 25-30 ਲੀਟਰ ਵਾਲੀਆਂ ਵੱਛੀਆਂ ਤਾਜ਼ੀਆਂ ਸੂਈਆਂ ਵੀ ਹੈਗੀਆਂ ਨੇ। ਸੋ ਇਹਦੀ ਆਪਾਂ ਡਿਟੇਲ 'ਚ ਗੱਲ ਕਰਦੇ ਹਾਂ, ਤੁਹਾਨੂੰ ਤੋਰ ਕੇ ਦਿਖਾਉਣੇ ਆ। ਜਿਹਦਾ ਜੇਰ ਜੱਪਾ ਆ ਪਈ ਆ ਡਨ ਆ। ਅੱਜ 25 ਮਈ ਨੂੰ ਆਪਾਂ ਸ਼ਾਮ ਨੂੰ ਵੀਡੀਓ ਕਵਰ ਕਰ ਰਹੇ ਹਾਂ, ਦੁਪਹਿਰੇ 12 ਕੁ ਵਜੇ ਸੂਈ ਆ। ਸੋ ਤੋਰ ਕੇ ਦਿਖਾਉਣੇ ਆ, ਫਿਰ ਧਾਰਾਂ ਮਾਰ ਕੇ ਦਿਖਾਵਾਂਗੇ। ਸੋ ਹਾਈਟ ਲੈਂਥ ਦੇਖੋ ਤੁਸੀਂ ਵੱਛੀ ਦੀ, 30-35 ਕਿਲੋ ਖੁੱਲ੍ਹਾ ਦੁੱਧ ਪਾਉਣਾਗਾ, ਚਾਹੇ ਤੁਸੀਂ 30 ਮੰਨ ਕੇ ਲੈ ਲਓ ਚਾਹੇ 32, ਕਿਉਂਕਿ ਦੂਸਰੀ ਸਾਈਡ ਤੋਂ ਵੀ ਦੇਖੋ ਤੁਸੀਂ ਹਵਾਨਾ, ਨਾੜਾਂ ਦੇਖੋ ਬਹੁਤ ਚੰਗੀਆਂ ਨੇ, ਹਾਈਟ ਲੈਂਥ ਫੁੱਲ ਆ ਵੱਛੀ ਦੀ। ਥੋੜ੍ਹੀਆਂ ਜਿਹੀਆਂ ਭਲਾਂ ਜ਼ਰੂਰ ਨੇ, ਇੱਕ ਪਾਸੇ ਭਲ ਥੋੜ੍ਹੀ ਜਿਹੀ ਹੈਗੀ ਆ, ਤੁਸੀਂ ਦੇਖ ਸਕਦੇ ਹੋ। ਦੂਰ ਤੋਂ ਕੈਮਰਾ ਕਰਕੇ ਦਿਖਾਵਾਂਗੇ। ਮੋੜ ਲਿਆ, ਘੁਮਾ ਲਿਆ, ਘੁਮਾ ਲਿਆ। ਕੋਈ ਮੇਰਾ ਵੀਰ ਦੂਰੋਂ ਆਉਂਦਾਗਾ, ਅਗਲਾ ਕਹਿੰਦਾ ਵੀ ਦੂਜਾ ਇੱਧਰੋਂ ਨਹੀਂ ਦਿਖਾਈ, ਉੱਧਰੋਂ ਨਹੀਂ, ਤਾਂ ਤਸੱਲੀ ਕਰ ਸਕਦੇ ਹੋ ਤੁਸੀਂ। ਵੀਡੀਓ ਕਾਲ ਤੇ ਵੀ ਦੇਖ ਸਕਦੇ ਹੋ, ਇਹਦੀ ਵੀਡੀਓ ਵੀ ਮੰਗਾ ਸਕਦੇ ਹੋ। ਥੋੜ੍ਹੀ ਵੱਛੀ ਨੂੰ ਤੇਜ਼ੀ ਕਰਦੀ ਆ। ਸੋ ਤੀਜਾ ਸੂਆ ਓਰੀਜਨਲ ਸੂਈ ਆ, ਦੁੱਧ ਇਹਨੇ 35 ਕਿਲੋ ਖੁੱਲ੍ਹਾ ਦੇ ਦੇਣਾਗਾ। ਸੋ ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਥੋੜ੍ਹੀ ਜਿਹੀ ਕਮੈਣੀ ਵਾਲੇ ਪਾਸੇ ਭਲ ਜ਼ਰੂਰ ਆ, ਉਹ ਤੁਸੀਂ ਕੋਲੇ ਆ ਕੇ ਚੈੱਕ ਕਰ ਸਕਦੇ ਹੋ। ਥਣਾਂ ਦੀ ਓਕੇ ਆ, ਕਿਉਂਕਿ ਆਪਾਂ ਥਣਾਂ ਦੀ ਪਾਸ ਕਰਕੇ ਫੇਰ ਹੀ ਵੀਡੀਓ ਪਾਉਣੇ ਆ। ਥਣ ਚਾਰੇ ਥਣਾਂ ਓਕੇ ਨੇ, ਥਣਾਂ ਦੀ ਪਾਸ ਹੋ ਚੁੱਕੀ ਹੈ। ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ।
ਸੋ ਬਾਕੀ ਧਾਰਾਂ ਮਾਰ ਕੇ ਦਿਖਾਉਣੇ ਆ। ਦੇਖੋ, ਪਹਿਲਾਂ ਨਾੜ ਦਿਖਾਉਣੇ ਆ ਦੂਸਰੀ ਸਾਈਡ ਤੋਂ। ਇਹ ਹੁੰਦੇ ਆ ਦੁੱਧ ਵਾਲੇ ਪਸ਼ੂਆਂ ਦੀ ਨਿਸ਼ਾਨੀ। ਕੱਲਾ ਕੱਲਾ ਨਿਖੜਵਾਂ ਥਣ ਤੇ ਪੋਲੀ ਤੇ ਮੋਟੀ ਚਵਾਈ ਆ। ਬਿੱਡ ਵੱਛੀ ਦਾ ਬਹੁਤ ਜ਼ਿਆਦਾ ਆ। ਇਦਾਂ ਦੀ ਵੱਛੀ ਜਿਹੜੀ ਆ ਗਰਮੀ ਦੇ ਵਿੱਚ ਦੁੱਧ ਨਹੀਂ ਟੁੱਟਦੀ, ਕਿਉਂਕਿ ਜਿੰਨਾ ਤੁਸੀਂ ਪਾਲੋਗੇ ਓਨਾ ਦੁੱਧ ਚੋਲੋਗੇ। ਬਾਕੀ ਮਗਰ ਬੱਚਾ ਬਹੁਤ ਪਿਆਰਾ ਆ ਗਿਆ, ਮਗਰ ਵੱਛੀ ਆ ਗਈ ਬਹੁਤ ਪਿਆਰੀ। ਬਾਕੀ ਖਾਣ ਪੀਣ ਨੂੰ ਤੁਸੀਂ ਦੇਖੋ ਕਿੰਨੀ ਚਾਰੂ ਆ। ਉਹੀ ਗੱਲ ਆ ਵੀ ਜਿੰਨਾ ਪਾਲੋਗੇ ਓਨਾ ਕੱਢ ਲਓਗੇ। ਖਾਣ ਪੀਣ ਨੂੰ ਬਹੁਤ ਚਾਰੂ ਆ ਵੱਛੀ। ਸੋ ਆਹ ਦੇਖ ਸਕਦੇ ਤੁਸੀਂ, ਬੱਚਾ ਲਾ ਕੇ ਪਸਮਾ ਕਰਾ ਲਿਆ ਆਪਾਂ। ਚਵਾਈ ਦੇਖੋ ਪੋਲੀ ਤੇ ਮੋਟੀ, ਮਗਰਲੇ ਥਣਾਂ ਦੀ ਮਾਰਦੇ, ਮਗਰਲੇ ਥਣਾਂ ਦੀ ਮਾਰਦੇ। ਸੋ ਦੇਖੋ ਚਵਾਈ, ਪੋਲੀ ਤੇ ਮੋਟੀ ਚਵਾਈ ਆ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ, ਥਣਾਂ ਦੀ ਪਾਸ ਹੋ ਚੁੱਕੀ ਆ। ਚਵਾਈ ਦੇਖੋ ਤੁਸੀਂ ਕਿੰਨੀ ਮੋਟੀ ਆ। ਮੂਹਰਲੇ ਥਣਾਂ ਦੇ ਮਾਰ, ਸਾਫ਼ ਹੀ ਕਰ ਲਾ ਉਹਨੂੰ, ਠੀਕ ਆ। ਸੋ ਦੇਖ ਸਕਦੇ ਹੋ ਵੱਛੀ ਲਾ ਕੇ ਆਪਾਂ ਪਸਮਾ ਕਰਾ ਲਿਆ। ਸੋ ਗਾਂ ਪਸਮਾ ਦੇ ਵਿੱਚ ਆ ਗਈ। ਥਣ ਤੁਸੀਂ ਦੇਖ ਸਕਦੇ, ਚਵਾਈ ਦੇਖੋ ਮੋਗੇ ਵਰਗੀ, ਬਸ ਪੁੱਤ ਬਾਹਲਾ ਡੋਲ, ਓਕੇ ਆ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।